ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਬਈ ਅਸੀਂ 11 ਜੂਨ 2025 ਨੂੰ ਉੱਡੀਆਂ ਕਬੂਤਰਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪਹਿਲੀ ਬਾਜੀ ਪਿੰਡ ਰੁੜਕਾ ਨੇੜੇ ਡੇਹਲੋਂ, 1700 ਮੁੱਢ ਨੂੰ 23 ਕਬੂਤਰ ਉੱਡੇ ਸੀ, 3:30 ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਲੱਖਾ ਖੱਟੜਾ LED plus 800 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਣਾਇਆ ਬਾਈ ਨਾਹਤ ਬਟਾਰੀ ਪੱਖਾ ਪਲੱਸ 500 ਦੀ ਜਿੱਤ ਦਾ ਜੇਤੂ, ਅਰਮਾਨ ਕਰਤਾਰਪੁਰ ਗਰੁੱਪ ਦਾ ਕਬੂਤਰ ਸੀ ਬਾਈ। ਤੀਜਾ ਨੰਬਰ ਬਣਾਇਆ ਗੁਰਬਾਜ ਲਹਿਰਾ ਕੱਪ ਪਲੱਸ 200 ਦੀ ਜਿੱਤ ਦਾ ਜੇਤੂ। ਅਗਲੀ ਬਾਜੀ ਉੱਡੀ ਸੀ ਪਿੰਡ ਬਜੋਕੀ ਖੁਰਦ ਨੇੜੇ ਭੈਣੀ ਖੁਰਦ, 1200 ਮੁੱਢ ਨੂੰ 81 ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਬਾਈ ਗੋਪੀ ਸੰਘਾਲੀ ਕੂਲਰ ਦਾ ਜੇਤੂ। ਦੂਜਾ ਨੰਬਰ ਬਣਾਇਆ ਰਾਜੂ ਕਿਲਾ ਰਾਏਪੁਰ ਪੱਖੇ ਦਾ ਜੇਤੂ। ਤੀਜਾ ਨੰਬਰ ਛੋਟਾ ਬੂਟਾ ਧਮੋਟ ਕੱਪ ਦਾ ਜੇਤੂ। ਚੌਥਾ ਨੰਬਰ ਬਣਾਇਆ ਬਾਈ ਜੋਤ ਬੱਧਨੀ ਕੱਪ ਦਾ ਜੇਤੂ, ਕਾਪੀ ਤੇ ਸੀਗਾ ਬਾਈ ਅਮਨਾ ਕੁੱਪ ਵਾਲਾ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਚੱਕਰ ਜ਼ਿਲ੍ਹਾ ਲੁਧਿਆਣਾ, 3000 ਮੁੱਢ ਨੂੰ 85 ਕਬੂਤਰ ਉੱਡੇ ਸੀ, 3:35 ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ Cheena Mansa ਮੋਟਰਸਾਈਕਲ ਦਾ ਜੇਤੂ। ਦੂਜਾ ਨੰਬਰ ਬਣਾਇਆ ਬਾਈ ਗੁਰਸਰਨ ਆਸਟ੍ਰੇਲੀਆ ਵਾਸ਼ਿੰਗ ਮਸ਼ੀਨ ਦਾ ਜੇਤੂ। ਤੀਜਾ ਨੰਬਰ ਬਣਾਇਆ ਬਾਈ ਜੱਸੂ ਬੁਚਕਰ ਨੇ LED ਦਾ ਜੇਤੂ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਬੜਾ ਬਰਿਆਮ ਜ਼ਿਲ੍ਹਾ ਫਿਰੋਜ਼ਪੁਰ, 1200 ਮੁੱਢ ਨੂੰ 51 ਕਬੂਤਰ ਉੱਡੇ ਸੀ, 2:55 ਤੇ ਕੱਲਾ ਰਹਿ ਗਿਆ ਸੀ ਕਬੂਤਰ ਬਾਈ ਸਨੀ ਜੈਦ ਤੇ ਦੂਜਾ ਕਬੂਤਰ ਸੀਗਾ ਬਾਈ ਮਨਪ੍ਰੀਤ ਜਵਾਹਰ ਸਿੰਘ ਵਾਲਾ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਗੜੀ ਸ਼ੰਕਰ, 3200 ਮੁੱਢ ਨੂੰ 154 ਕਬੂਤਰ ਉੱਡੇ ਸੀ, 5:05 ਤੇ ਸੱਤਾਂ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਬਾਈ ਕਰਨਵੀਰ ਨਵਾਂ ਕਿਲਾ ਫਰਿੱਜ ਦਾ ਜੇਤੂ, ਕਾਕਾ ਨਵਾਂ ਕਿਲਾ ਦਾ ਕਬੂਤਰ ਸੀ ਬਾਈ। ਦੂਜਾ ਨੰਬਰ ਬਣਾਇਆ ਸਹਿਜਪ੍ਰੀਤ ਮਲੂਕਾ ਕੂਲਰ ਦਾ ਜੇਤੂ, ਇਹ ਕਬੂਤਰ ਦੀ ਬਾਈ ਕਿਸੇ ਕਬੂਤਰ ਨਾਲ ਸਾਂਝੀ ਨਹੀਂ ਸੀ। ਦੂਜਾ ਨੰਬਰ ਬਣਾਇਆ ਬਾਈ ਰਾਜ ਵੀਰਾਵਾਲ। ਤੀਜਾ ਨੰਬਰ ਬਣਾਇਆ ਬਾਈ ਪਿੰਦਰ ਮੱਲਣ। ਚੌਥਾ ਨੰਬਰ ਬਣਾਇਆ ਬਾਈ ਤਾਰਾ ਘੱਲ ਤੇ ਇੱਕ ਕਬੂਤਰ ਹੋਰ ਸੀ ਬਾਈ ਸਾਂਝੀ ਦੇ ਵਿੱਚ ਸ਼ਾਮਲ, ਉਸ ਦਾ ਪਤਾ ਨਹੀਂ ਲੱਗ ਸਕਿਆ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਜਸਪਾਲ ਬਾਂਗਰਾਂ ਜ਼ਿਲ੍ਹਾ ਲੁਧਿਆਣਾ, 4200 ਮੁੱਢ ਨੂੰ 29 ਕਬੂਤਰ ਉੱਡੇ ਸੀ, 4:50 ਤੇ ਇਕੱਲਾ ਕਬੂਤਰ ਰਹਿ ਗਿਆ ਸੀ ਬਾਈ ਕਰਮਨ ਜਸਪਾਲ। ਮੋਟਰਸਾਈਕਲ ਦਾ ਜੇਤੂ ਬਣਿਆ ਬਾਈ ਪੂਤੀ ਸਿੱਧਵਾਂ ਗਰੁੱਪ ਦਾ ਕਬੂਤਰ ਸੀ। ਦੂਜਾ ਨੰਬਰ ਬਣਾਇਆ ਬਾਈ ਨੋਨਾ ਖੱਟੜਾ ਮੋਟਰਸਾਈਕਲ ਦਾ ਜੇਤੂ। ਬਾਕੀ ਕਬੂਤਰਾਂ ਦਾ ਬਾਈ ਪਤਾ ਨਹੀਂ ਲੱਗ ਸਕਿਆ, ਜੇ ਕਿਸੇ ਵੀਰ ਕੋਲ ਅਪਡੇਟ ਹੋਵੇ ਤਾਂ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਥਰਾਜ, 1700 ਮੁੱਢ ਨੂੰ 76 ਕਬੂਤਰ ਉੱਡੇ ਸੀ, ਸੱਤਾਂ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ। ਗੋਰਾ ਚੜੈਕ, ਜੱਗਾ ਕੋਟਲਾ, ਹਰਪ੍ਰੀਤ ਸਰਪੰਚ ਬੁਰਜ, ਜੱਸਾ ਮਾੜੀ, ਬਾਂਸਾ ਮਾੜੀ, ਅਮਨਿੰਦਰ ਘੋਲੀਆ, ਕੁਲਦੀਪ ਭੁੱਖੇ ਵਾਲੀ, ਇਹਨਾਂ ਸੱਤਾਂ ਕਬੂਤਰਾਂ ਦੇ ਵਿੱਚ ਬਾਈ ਬਾਜੀ ਸਾਂਝੀ ਹੋ ਗਈ ਸੀ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਕੋਕਰੀ ਕਲਾਂ, 1700 ਮੁੱਢ ਨੂੰ 60 ਕਬੂਤਰ ਉੱਡੇ ਸੀ, ਚਾਰ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ। ਤੇਜੀ ਗਾਲਬ, ਪ੍ਰਭਨੂਰ ਰੌਲੀ, ਬੂਟਾ ਤਖਾਨ ਵੱਧ, ਤਨਵੀਰ ਘੋਲੀਆ, ਇਹਨਾਂ ਚਾਰ ਕਬੂਤਰਾਂ ਦੇ ਵਿੱਚ ਬਾਈ ਸਾਂਝੀ ਹੋ ਗਈ ਸੀ। ਤੇਜੀ ਗਾਲਬ, ਪ੍ਰਭਨੂਰ ਰੌਲੀ, ਬੂਟਾ ਤਖਾਨ ਵੱਧ, ਕਰਨਵੀਰ ਘੋਲੀਆ।
ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ, 2200 ਮੁੱਢ ਨੂੰ 85 ਕਬੂਤਰ ਉੱਡੇ ਸੀ। 3:40 ਤੇ ਬਾਜੀ ਪੰਜਾਂ ਕਬੂਤਰਾਂ ਦੇ ਵਿੱਚ ਸਾਂਝੀ ਹੋ ਗਈ। ਮਲਕੀਤ ਦੁੱਗਾਂ ਵਾਲਾ ਕੂਲਰ ਪਲੱਸ ਸਾਂਝੀ ਦਾ ਜੇਤੂ, ਬਲਰਾਜ ਬੱਲੋ ਪੱਖਾ ਪਲੱਸ ਸਾਂਝੀ ਦਾ ਜੇਤੂ। ਤੀਜਾ ਨੰਬਰ ਬਣਾਇਆ ਬਾਈ ਬਚੀ ਆਕਲੀਆ, ਪੱਖਾ ਪਲੱਸ ਸਾਂਝੀ ਦਾ ਜੇਤੂ। ਚੰਨਾ ਸ਼ੇਖਪੁਰ, ਦਲਵੀਰ ਜੋਗਾ, ਇਹ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਰਹੇ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਨਾਥਪੁਰਾ, 2200 ਮੁੱਢ ਨੂੰ 86 ਕਬੂਤਰ ਉੱਡੇ ਸੀ। 3:50 ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਯਾਦਵਿੰਦਰ ਪੋਲੀ, ਕੂਲਰ ਦਾ ਜੇਤੂ। ਦੂਜਾ ਨੰਬਰ ਬਣਾਇਆ ਬਾਈ ਕਾਂਤਾ ਰਮਾਣਾ, ਕੱਪ ਦਾ ਜੇਤੂ। ਤੀਜਾ ਨੰਬਰ ਬਣਾਇਆ ਬਾਈ ਮੱਖੂ ਸੇਮਾ, ਕੱਪ ਦਾ ਜੇਤੂ। ਅਗਲੀ ਬਾਜੀ ਉੱਡੀ ਸੀ ਬਾਈ ਪਿੰਡ ਜੀਵਨਪੁਰਾ, 1700 ਮੁੱਢ ਨੂੰ 100 ਕਬੂਤਰ ਉੱਡਿਆ ਸੀ, ਜਿਨ੍ਹਾਂ 'ਚ ਬਾਈ 4:50 ਤੇ ਬਾਜੀ ਨਿਬੜੀ। ਪਹਿਲਾ ਨੰਬਰ ਬਣਾਇਆ ਬਾਈ ਪੱਪਾ ਟਿੱਬੀ, ਫਰਿੱਜ ਪਲੱਸ 700 ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਣਾਇਆ ਬਾਈ ਰਾਜਵੀਰ ਰਾਮਗੜ੍ਹ, LED plus 500 ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਬਣਾਇਆ ਬਾਈ ਗੋਬਿੰਦ ਜੀਵਨਪੁਰ, ਪੱਖਾ ਪਲੱਸ 300 ਦੀ ਜਿੱਤ ਦਾ ਜੇਤੂ। ਚੌਥਾ ਨੰਬਰ ਬਣਾਇਆ ਬਾਈ ਕਾਲੂ ਮੰਗਟ, ਪੱਖਾ ਪਲੱਸ 200 ਦੀ ਜਿੱਤ ਦਾ ਜੇਤੂ। ਪੰਜਵਾਂ ਨੰਬਰ ਬਣਾਇਆ ਬਾਈ ਦੀਪ ਫੱਲੇਵਾਲ, ਪੱਖੇ ਦਾ ਜੇਤੂ। ਛੇਵਾਂ ਨੰਬਰ ਬਣਾਇਆ ਬਾਈ ਗਗਨ ਮਾਸੀਆਂ, ਕੱਪ ਦਾ ਜੇਤੂ। ਸੱਤਵਾਂ ਨੰਬਰ ਬਣਾਇਆ ਬਾਈ ਹੀਰਾ ਹਰੀਮਾਬਾਦ, ਕੱਪ ਦਾ ਜੇਤੂ। ਇਹ ਸੀ ਬਾਈ ਜੀਵਨਪੁਰ ਕਬੂਤਰਬਾਜੀ ਦੀ ਅਪਡੇਟ। ਇੱਦਾਂ ਦੀਆਂ ਅਪਡੇਟ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।